ਮਕੰਦ ਕਹਿੰਦਾ ਆਇਆ ਹੀ ਨਹੀਂ ਯਾਰ ਹਜੇ। ਕੱਪੜੇ ਤਾਂ ਵਿਛਾ ਜੇ ਗਿਆ ਕਿ ਐ ਕੰਜਰ ਦੇ ਨੂੰ ਗਦੈਲਾ ਵਿਛਾਣਾ, ਥੱਲੇ ਵਿਛਾਈ ਜੀ ਵਿਛਾ ਲੈਂਦਾ। ਭੈਣ ਚੋਦ ਦਾ ਪੋਹ ਦਾ ਮਹੀਨਾ ਮਰ ਜੂਗਾ ਠੰਡ ਨਾਲ ਕਿਤੇ, ਪਾਣੀ ਕੂਕੜਾ ਬਣ ਜਾਣ ਮੇਰੇ ਸਾਲੇ ਦੀਆਂ। ਇਹ ਤੀਰੇ ਯਾਰ ਦੀ ਅੱਜ ਤਾਂ ਟੂਪ ਜੀ ਲਾਉਣੀ ਭੁੱਲ ਗਿਆ ਯਾਰ, ਸੰਨਾਂ 'ਚ ਹੀ ਖੁਰਕ ਹੋਈ ਜਾਂਦੀ ਆ। ਮਕੰਦ ਤੋਂ ਮੰਗਾਈਏ ਯਾਰ, ਮੈਨੂੰ ਲੱਗਦਾ ਉੱਥੇ ਹੀ ਪਈ ਆ ਯਾਰ ਅਲਮਾਰੀ ਜੀ 'ਚ। ਧੀ ਚੋਦਾ ਅੱਗੇ ਨਾਲੋਂ ਤਾਂ ਘੱਟ ਹੁੰਦੀ ਆ। ਮੇਰੇ ਸਾਲੇ ਦੀ ਹੋਊ ਕਸੂਤੇ ਥਾਂ ਤੇ ਸੰਨਾਂ 'ਚ ਖੁਰਕ ਹੋਊਗੀ। ਪਤਾ ਨਹੀਂ ਭਰਾਵਾ ਟਾਈਮ ਟੂਮ ਨਹੀਂ ਲੱਗਦਾ ਧੀ ਦੇ ਯਾਰ ਦਾ, ਉਹਦੇ ਨਾਲ ਵੀ ਹੋ ਜਾਂਦਾ ਬਾਹਲਾ ਜਾਂਦਾ। ਏ ਮਕੰਦ ਓਏ, ਓ ਮਕੰਦ, ਕਿੱਧਰ ਨੂੰ ਗਿਆ? ਕਿ ਪਸ਼ੂ ਪਸ਼ੂ ਬੰਨੀ ਜਾਂਦਾ? ਦੀਂਹਦਾ ਹੀ ਨਹੀਂ ਹੈ। ਬੰਦ ਹੋਊ ਕੋਈ ਪਸ਼ੂ ਡੰਗਰ, ਆ ਜੂ ਇੱਥੇ ਹੀ ਪੈ।
ਕੀ ਖਾਂਦਾ ਯਾਰ ਕਰਦਾ ਹੋ?
ਓਏ ਆ ਜਾ ਓਏ, ਅਜੇ ਆਏ ਹੀ ਨਹੀਂ ਕੰਜਰ ਦੇ, ਕਿ ਪਸ਼ੂ ਨਹੀਂ ਬੰਨੇ ਗਏ।
ਉਹ ਗੱਲ ਕੀ ਹੋ ਗਈ ਯਾਰ? ਆਈ ਜਾਂਦਾ ਮੈਂ ਤਾਂ ਬੈਠਾ ਸੀ ਇੱਧਰ ਅੰਦਰ ਬੈਠ ਕੇ। ਉਹ ਜੇ ਕੋਲੇ ਬੈਠਾ ਸੀ।
ਅੱਛਾ ਗਏ।
ਉਹ ਲਾ ਕਹਿੰਦਾ ਬਹਿ ਜਾ ਚਾਚਾ, ਮੈਂ ਕਿਹਾ ਚੱਲ ਆ ਗਿਆ। ਕੀ ਗੱਲ ਹੋ ਗਈ?
ਗੱਲ ਤਾਂ ਕੀ, ਆ ਜਾ ਪੈ ਜੀ ਇਹਦਾ।
ਆਹ ਪੈਂਦਾ ਕੀ ਰਾਜਾ, ਹਜੇ ਕੀ ਪੈਂਦਾ ਟਾਈਮ ਹੈ।
ਕੰਜਰ ਦੇ ਦਿਨ ਚੜ੍ਹਦਾ ਕਿ ਛਿਪਦਾ ਹੋਵੇ।
ਆਹ ਗੋਡੇ ਵਾਲੇ ਦੁਖਦੇ ਯਾਰ।
ਗੋਡੇ ਦੋ ਦਾ ਤੈਨੂੰ ਆਖਿਆ ਜੋ ਤੋਂ ਸੂਆ ਲਵਾ ਲਿਆ ਡਾਕਟਰ ਤੋਂ, ਤੂੰ ਕਿਹੜਾ ਮੰਨਦਾ।
ਮਟਵਾ ਤੇ ਜ਼ਿਆਦਾ ਹੋ ਠੀਕ ਆ।
ਐਕਸਰਾ ਕਰਾ ਲਓ ਮੈਂ ਤਾਂ ਤੜਕੇ।
ਉਹ ਕਾਂ ਜਨਾ ਜਨ ਵੱਡਾ ਫੈਲਤਾ ਇਹ ਫਿਰ ਔਖਾ ਹੋ ਜਾਂਦਾ ਗੁਜ਼ਾਰਾ।
ਕਿਉਂ ਵੀ ਡਰਦਾ ਮਾਰੀ ਮਰ ਜਾਏਗਾ?
ਤੇ ਡਰ ਤਾਂ ਜਾਰੀ ਹੁੰਦਾ ਜਾਂ ਟੈਸਟ ਨਾ ਕਰਾਵੇ ਕਦੇ ਨਾ ਨਾ ਪੁੱਛ ਕੀ ਪਤਾ ਕੀ ਰੋਗ ਕਰ ਲੈਂਦਾ ਡਾਕਟਰ।
ਅੱਛਾ।
ਆ ਆਹ
ਆਹ ਮੋਟਾ ਲਿਆ ਕੰਬਲ ਦਾ ਕੰਜਰ ਦਾ।
ਵਾਲਾ ਵਾਲਾ ਭਾਈ ਚੋਦਾ ਹੈ।
ਬੰਨਿਆ ਹੈ ਪਸ਼ੂ ਡੰਗਰ।
ਤੂੰ ਕਹਿੰਦਾ ਛੀਲ ਕੁੱਕੜੀ ਵਾਂਗੂ ਇਕੱਠਾ ਹੀ ਹੋਈ ਜਾਂਦਾ।
ਭਰਾਵਾ ਮੈਂ ਤਾਂ ਵਧੀਆ ਨਿੱਘਾ ਹੋਇਆ ਪਿਆ ਹੈ।
ਇਹ ਆਂਡਾ ਦਿੰਦਾ, ਆਂਡਾ ਦਿੰਦਾ ਇਹ ਹੋਈ ਜਾਂਦਾ।
ਹਾਂ, ਸੇਵੇ ਤੇ ਬੈਠਾ।
ਹਾਂ ਸਹੀ ਗੱਲ ਹੈ, ਬੈਠਾ ਰਹਿ ਕੋਈ ਚਾਰ ਚੂਚੇ ਕੱਢ ਲੇਗਾ।
ਹੂੰ।
ਕੀ ਤੇਰਾ ਹਾਲ ਹੋ ਰਿਹਾ ਭੈਣ ਦਾ ਜਰਾ?
ਹਾਲ ਨੂੰ ਮੇਰੇ ਕੀ ਹੋਇਆ, ਮੌਜ ਨਾਲ ਬੈਠਾ ਬੁੱਕਲ ਮਾਰੀ।
ਬੁੱਕੜ ਮਰੀ ਬੈਠਾ। ਉਹ ਜੋ ਭੋਲੇ ਕੋਲੇ ਬੈਠਾ 4 ਮਿੰਟ ਗੱਲਾਂ ਕਰਨੀਆਂ, ਮੈਂ ਕਿਹਾ ਕਹਿੰਦਾ ਬਹਿ ਜਾ ਚਾਚਾ।
ਆ ਚੰਗੀ ਮੱਤ ਦੇਵੇ ਜਵਾਕ ਨੂੰ, ਮਾੜੀ ਨਾ ਦੇਵੇ।
ਨਾ ਨਾ ਵਧੀਆ ਛਾਣਾ ਮੁੰਡਾ ਖੜਾ।
ਆ ਮੁੰਡਾ ਤਾਂ ਸਿਆਣਾ।
ਮਾੜਾ ਜਿਹਾ ਨਸ਼ੇ ਪੱਤੇ ਇਹਨੂੰ ਹੱਥ ਮਾਰਦਾ ਲੱਗਦਾ ਸ਼ੱਕ ਜਿਹਾ।
ਨਸ਼ੇ ਨੂੰ ਕਿਉਂ ਨਵੇਂ?
ਲੈ ਛੋੜਾ ਜਿਹਾ ਜਦੋਂ ਹੈ ਹੀ ਇਹੋ ਜਿਹਾ ਲੱਗਦਾ ਮੂੰਹ ਤੋਂ ਗੱਲਾਂ ਤੋਂ।
ਉਹ ਭੈਣ ਦਾ ਕਸਮ ਦਿਆ, ਆਪ ਹੀ ਨੀ ਢਾਬ ਦੇ ਢਿੱਡ ਤੋਂ ਪੱਲਾ ਚੱਕਦੇ ਹੁੰਦੇ।
ਆਹ ਉਹ ਗੱਲ ਕਰਦਾ ਤੇਰੇ ਕੋਲ ਹੀ ਕਰੀ ਆ, ਹੋਰ ਭੈਣ ਚੋਦ ਦਾ ਕਿਹਦੇ ਕੋਲੇ ਕਰਤੀ।
ਨਹੀਂ, ਭੋਲਾ ਹਜੇ ਨਸ਼ੇ ਨਹੀਂ ਕਰਦਾ, ਮੈਨੂੰ ਪੂਰਾ ਯਕੀਨ
ਉਹ ਸ਼ੱਕ ਪੈਂਦਾ ਯਾਰ, ਮੈਂ ਜੈਦੇ ਨਾਲ ਰਹਿੰਦਾ ਉਹਨਾਂ ਦੇ ਮੁੰਡੇ ਨਾਲ।
ਤੂੰ ਜੇ ਲਾ ਕੇ ਦੋ ਦੇਖ ਲੈ ਨਸ਼ੇ ਕਰਦਾ ਓਏ।
ਨਹੀਂ, ਜੈਲਾ ਦੇਖਿਆ ਤਾਂ ਨਹੀਂ ਮੈਂ, ਊਂ ਸ਼ੱਕ ਹੈ ਮੈਨੂੰ।
ਅੱਖੀ ਦੇਖੇ ਬਿਨਾਂ ਤੇ ਕੰਨੀ ਸੁਣੇ ਬਿਨਾਂ ਯਕੀਨ ਨਹੀਂ ਕਰਨਾ ਚਾਹੀਦਾ।
ਉਹ ਯਾਰ ਜਦੋਂ ਮੁੰਡੇ ਬਗਾਨਿਆਂ ਨਾਲ ਰਹਿ ਗਏ ਨਾ, ਨਸ਼ੇ ਪੱਤੇ ਪੈ ਜਾਂਦੇ ਮੁੰਡੇ, ਮੰਨ ਜਾ ਗੱਲ ਇਕੱਠੇ ਮੰਡੀਰ ਹੈ ਹੀ ਇਹ ਜੀ।
ਉਹ ਕੰਮ ਧੰਦਾ ਹੁੰਦਾ ਕਈ ਵਾਰੀ।
ਆਹ ਕੰਮ ਨੂੰ ਭਾਵੇਂ ਤੁਹਾਡੇ ਹਾਲ ਚਲਾਉਂਦੇ ਆ, ਸਾਰਾ ਦਿਨ ਵਿਹਲੇ ਬੈਠੇ ਰਹਿੰਦੇ ਉੱਥੇ।
ਉਹ ਰਲ ਕੇ ਪਾਣੀ ਧਾਣੀ ਲਾ ਲੈਂਦੇ ਆ, ਰੇਹ ਸਪਰੇ ਕਰ ਲੈਂਦੇ ਆ।
ਹਾਂ, ਬਹੁਤ ਚਲਾਉਂਦੇ ਆ।
ਦਿਹਾੜੀਆਂ ਨਹੀਂ ਪਾਉਣਾ ਪੈਂਦਾ।
ਪਾਉਣਾ ਨਹੀਂ ਪੈਂਦਾ ਕੰਮ, ਡੱਕਾ ਨਹੀਂ ਕਰਦੇ।
ਤੇ ਹੋਰ ਤੂੰ ਕਰਦਾ?
ਮੈਂ ਹੀ ਕਰਦਾ ਸਾਰਾ ਉਹਦੇ ਸਾਰਾ ਬੱਟਾਂ ਦੇ ਨਾਲ ਨਾਲ ਘਾਹ ਖੋਤਦਾ, ਕਣਕ ਦੇ ਹੋ ਰਿਹਾ ਕਦਾ ਕਦਾ।
ਆ ਚੁੰਚਣਾ ਕੋਦੇ
ਗੁੱਲੀ ਡੰਡੇ ਵਾਲੀ ਸਪਰੇਅ ਮੈਂ ਕਰੀ ਆ, ਮਰੀ ਜਾਂਦਾ।
ਉਹ ਇੰਜ ਯਾਰ, ਬੱਟ ਤੇ ਤਾਂ ਸਿੱਧਾ ਤੁਰਿਆ ਨਹੀਂ ਜਾਂਦਾ।
ਹਾਂ, ਢੋਲੀ ਕੱਲੀ ਚਕਾਈ ਗਿਆ ਉਹ। ਤੇਰੇ ਵਾਂਗੂ ਥੋੜੀ ਵਿੰਗੇ ਗੋਡਿਆਂ ਵਾਲਾ ਵੀ ਇੱਥੇ ਬੈਠਾ ਰਿਹਾ ਘਰੇ, ਖੇਤ ਤਾਂ ਬਾਹਰ ਜਾ ਕਰ ਕਦੇ।
ਮੈਂ ਘਰ ਦੀ ਰਾਖੀ ਆ ਕੰਜਰਾ, ਕੋਈ ਮੈਂਸ ਖੋਲ ਕੇ ਲੈ ਜਾ ਮਗਰੋਂ ਫੇਰ।
ਹਾਂ, ਆਹ ਲੈ ਜੂ ਭੈਣ ਦੀ ਫੁੱਲ ਝੋਟਾ ਖੋਲ ਕੇ ਸਾਲਾ ਬਣੇ।
ਮੈਂ ਤਾਂ ਘਰ ਦਾ ਜਿੰਦਾ ਹਾਂ।
ਹਾਂ, ਜਿੰਦਾ ਹੀ ਆ ਤੂੰ ਤਾਂ।
ਸਿਆਣਾ ਬੰਦਾ ਜਿੰਦਾ ਹੁੰਦਾ।
ਹਾਂ, ਸਿਆਣੀ ਗੱਲ ਹੀ ਹੈ। ਕੌਣ ਤੇਰੀ ਢੂਈ ਮਾਰਦਾ ਭੈਣ ਚੋਦ ਦਿਆ? ਤੇਰੇ ਕੋਲੋਂ ਚੀਜ਼ ਲੈ ਤੈਨੂੰ ਤਾਂ ਨਾ ਪਤਾ ਲੱਗੇ।
ਵਾਹ ਮਾਰਿਆ ਪੁੱਤਾ,
ਹਾਂ, ਕਦੋਂ ਸੌ ਜਾਂਦਾ ਚਾਰ ਚਾਰ ਦਿਨ ਨਹੀਂ ਪਤਾ ਸੁੱਤੇ ਹੀ ਰਹਿ ਜੇ ਤੂੰ।
ਐਵੇਂ ਸੁੱਤਾ ਰਹਿ ਜਾ।
ਤੈਨੂੰ ਕੋਈ ਚਾਹ ਨਹੀਂ ਪੁੱਛਦਾ ਮੁੰਡਾ, ਤੈਨੂੰ ਢੂਈ ਨਹੀਂ ਮਾਰਦਾ ਬੁਲਾਉਣ ਦੀ। ਤੈਨੂੰ ਕਿਉਂ ਨਾ ਵਿਆਹ ਕਰਦੀ ਹੈ, ਤੂੰ ਕਿਹੜਾ ਮੰਨਦਾ?
ਹਜੇ ਵਿਆਹੁਣ ਵਾਲਾ ਹੋਇਆ ਨਹੀਂ ਅਜੇ, ਹੋਰ ਹੁੰਦੇ।
ਆਹ ਹਜੇ ਹੋਊਗਾ ਹੈ ਨਾ, ਛੋਟਾ ਹਜੇ।
ਹਾਂ, ਗੱਭਰੂ ਨਹੀਂ ਅਜੇ ਹੋਇਆ, ਸਮਾਰ ਕੇ ਤੈਨੂੰ ਦੱਸੂਗਾ ਮੈਂ ਜਦੋਂ ਗੱਭਰੂ ਹੋ ਗਿਆ।
ਹਾਂ, ਹੋ ਗਿਆ ਬਸ।
ਉਦੋਂ ਤਾਂ ਮੋਢਿਆਂ ਤੋਂ ਦੀ ਥੁੱਕਣ ਲੱਗ ਜੂ।
ਉਦੋਂ ਪਤਾ ਲੱਗੂ ਜਿੱਦੇ ਕਿਸੇ ਕੁੱਤੀ ਦੇ ਗੱਡ ਤਾ ਟੋਭੇ 'ਚ।
ਆਹ ਕੱਢ ਤਾਂ ਕੁੱਤੀ ਦੇ।
ਹਾਂ।
ਜੇ ਜੇ ਲੱਛਣ ਤੂੰ ਕਰਿਆ ਜਾਂ ਮੁੰਡੇ ਨੂੰ ਲਾ ਦੇ।
ਨਹੀਂ, ਜਵਾਕ ਨੂੰ ਫਿਰ ਜਦੋਂ ਉਮਰੋਂ ਹੋ ਰਿਹਾ ਉਹ ਵਿਆਹੁਣ ਵਾਲਾ, ਤੈਨੂੰ ਪਤਾ ਹੀ ਲੱਗਦਾ ਲੱਛਣਾਂ ਤੋਂ।
ਓਏ ਹਜੇ ਲੱਗਿਆ ਨਹੀਂ ਮੋਢਿਆਂ ਤੋਂ ਦੀ ਥੁੱਕਣ।
ਹਾਂ, ਐ ਥੁੱਕੇ ਫਿਰ ਹੈਂ।
ਹਾਂ, ਦੱਸੂ ਮੈਂ ਤੈਨੂੰ ਉਦੋਂ
ਹਾਂ, ਲੱਗਿਆ ਨਹੀਂ ਨਾਲੇ ਹੋਰ।
ਵੀ ਹੁਣ ਹੋਇਆ ਵਿਆਹੁਣ ਵਾਲਾ।
ਮੇਰੀ ਗੱਲ ਸੁਣ ਲੈ ਉੱਲੂਆ, ਨਾਲੇ ਤਾਂ ਮੁੰਡਾ ਬਾਜੂ ਘਰੇ ਰਹਿਣ ਲੱਗ ਜੂ, ਵਿਆਹ ਕਰ ਦਿੰਦੇ ਇਹਦਾ, ਨਾਲੇ ਆਪਣਾ ਸੌਖਾ ਹੋ ਜੂ ਰੋਟੀ ਟੁੱਕ ਦਾ।
ਇਹ ਲੱਤ ਬੰਨੀ ਜੋ ਕਰੇ।
ਹੋਰ ਨਾ ਲੈ, ਨਾਲੇ ਜਨਾਨੀ ਮਗਰ ਲੱਗਿਆ ਰੂ, ਆਪੇ ਫਿਰਦਾ ਰੂ ਘਰੇ, ਨਾ ਜਾਵੇ ਨਾ ਕਰੇ।
ਸਗੋਂ ਚੱਸ ਦਾ ਮਾਰਿਆ ਵਾਲਾ ਕੰਮ ਕਰੂਗਾ।
ਹੈਂ?
ਅਸੀਂ ਕਰੀ ਜਾਵਾਂਗੇ 2 ਸਾਲ ਤਾਂ, ਐਤਕੀ ਕਰਾਂਗੇ ਵਿਆਹ ਤੇਰਾ, ਐਤਕੀ ਕਰਾਂਗੇ।
ਹਾਂ।
ਬਸ ਤੁਰਿਆ ਉੱਚਾ ਸਦਾ ਮਾਰਿਆ ਕੰਮ ਚ।
ਆ
ਉਹ ਮੈਂ ਤਾਂ ਨਾ ਹੋਰ ਕਰ ਬਈ, ਜੈਲੇ ਨੂੰ ਕਹਿ ਤੇਰਾ ਰਿਸ਼ਤਾ ਕਰਾਉਣੇ ਆ।
ਹੂੰ। ਹਾਂ।
ਕਹਿੰਦੇ 2 ਸਾਲ ਕੰਮ ਤਾਂ ਕਰਾ ਲਈਏ ਤੂੰ।
ਹਾਂ, ਇਹ ਵੀ ਗੱਲ ਠੀਕ ਹੈ, ਕਰਾ ਦੂਗਾ।
ਹੈ ਕਰਾਉਣ ਨੂੰ ਕਿ ਗੁਰਦਿਆਲ ਦੇ ਹੱਥ 'ਚ ਰਿਸ਼ਤਾ।
ਹਾਂ, ਕਹੂੰਗਾ ਮੈਂ।
2 ਸਾਲ ਆਪਣੇ ਫਰੀ ਦਾ ਸਰੀਰ ਲੱਗਿਆ ਰੂ।
ਨਾ ਨਾ, ਹੁਸ਼ਿਆਰ ਬਾਹਲਾ ਮਾਰੀ ਜਾਂ ਤੇਰੇ ਵਰਗੇ 20 ਚਾਰ ਦਾ ਦਿਨ ਚ।
ਉਹ ਨਹੀਂ ਵਾਹ, ਉਹ ਮਾਰ ਆਪੇ ਮੈਂ ਕਦੇ ਕਦੇ ਕਰੂੰ, ਮੈਂ ਅੱਜ ਜਾਂਦਾ।
ਜਿੱਥੇ ਤੱਕ ਤੇਰੀਆਂ ਸੋਚਾਂ ਨਾ ਕੰਜਰ ਦਾ, ਉਹਨਾਂ ਦੀਆਂ ਸੋਚਾਂ ਉੱਥੋਂ ਟੱਪ ਗਈਆਂ।
ਕਿਉਂ?
ਹਾਂ, ਤੇਰੀ ਨੀਵੀਂ ਸੋਚ ਹੈ।
ਨੀਵੀਂ ਕਾਹਦੀ ਆ?
ਹਾਂ, ਨਹੀਂ ਐਂ ਕੰਮ ਕਿਵੇਂ ਕਰਾ ਲੇਗਾ ਵਿਆਹ ਦਾ ਲਾਰਾ ਲਾ ਕੇ? ਐਂ ਤਾਂ ਸੌ ਛੜੇ ਫਿਰ ਜਾ ਰੇ ਕੀ ਕਰਾਈ ਜਾਵੇ।
ਐਤਕੀ ਮੈਂ ਤਾਂ ਐਤਕੀ 20 ਕਿੱਲੇ ਤਾਂ ਲੈ ਠੇਕੇ ਤੇ ਬਾਹਨ ਦੇ।
ਹਾਂ। ਹਾਂ।
20 ਆਪਣੇ ਹੋ ਗਏ, 40 ਹੋ ਗਏ।
40।
ਸਰੀਰ ਲਾਉਣ ਦੀ ਲੋੜ ਨਹੀਂ, ਮੈਂ ਜੈਲੇ ਨੂੰ ਆਪੇ ਤੋਰੀ ਫਿਰੂੰਗਾ ਵਿਆਹ ਦੀ ਲਾਲਚ ਦੇ ਕੇ।
ਹਾਂ, ਜਿੱਦਣ ਸਾਲ ਪੂਰਾ ਹੋ ਗਿਆ, ਅਗਲੇ ਨੇ 80,000 ਮੰਗਣਾ, ਮੁੜ ਕੇ ਝਾਕੇਗਾ।
ਨਾ ਨਾ, ਕਹਿੰਦੇ ਮੈਂ ਤੈਨੂੰ ਰਿਸ਼ਤਾ ਕਰਾਉ ਸ਼ੇਰਾ।
ਹਾਂ, ਕਰਾ ਦੇਗਾ ਲਾਜ਼ਮੀ।
ਲੈ ਕੰਜਰਾਂ ਦੇ
ਆਪ ਦੇ ਮੁੰਡੇ ਦਾ ਹੁੰਦਾ ਨੀ, ਗਾਂਹ ਮੂੰਹ ਮਾਰਦਾ ਨੀ ਜਦ।
ਪਹਿਲਾਂ ਵਾਲੇ ਟਾਈਮ 'ਚ ਬੁੜੀਆਂ ਆਪਦੇ ਦਿਓਰਾਂ ਜੇਠਾਂ ਤੋਂ ਹੀ ਕੰਮ ਕਰਾਈ ਜਾਂਦੀਆਂ ਸੀ।
ਹਾਂ, ਸਿਆਣੀ ਗੱਲ ਹੈ।
ਕਦੇ ਛਟੀਆਂ ਮੰਗਾ ਲਈਆਂ ਚੁੱਲ੍ਹੇ ਕੋਲੇ, ਕਦੇ ਕੁਛ ਕਦੇ ਕੁਛ।
ਤੈਨੂੰ ਬੜਾ ਪਤਾ ਹੈ।
ਮੈਨੂੰ ਪਤਾ।
ਹਾਂ।
ਲੈ ਸਾਡੇ ਵਾਲਾ ਗਾਮਾ ਕਈ ਸਾਲ ਅਹੀਂ ਤੋਰੀ ਫਿਰੀ।
ਤੇ ਤੇ ਗਾਮੇ ਸਵਾਦ ਵੀ ਗਾਮਾ ਹੀ ਲੈਂਦਾ ਸੀ।
ਆਹ ਲੈਂਦਾ ਸੀ ਸਵਾਦ।
ਹਾਂ, ਮੈਨੂੰ ਪਤਾ ਭੈਣ ਚੋਦਾ ਰਸੋਈ ਚ ਚਾਹ ਦਾ ਗਲਾਸ ਚੱਕਣ ਜਾਂਦਾ, ਦੋ ਬੁੱਗੀਆਂ ਲਿਆਉਂਦਾ।
ਆਹ ਉਹ ਗੱਲ ਲਿਆਉਂਦਾ, ਉਹਨੇ ਨਿਆਂ ਹੀ ਨਹੀਂ ਦਿੱਤਾ।
ਮਰੀ ਜਾਂਦਾ ਤੂੰ। ਹਾਂ, ਉਹ ਪਤੀ ਹੈ ਮੈਨੂੰ। ਉਹ ਤੇਰੇ ਭਾਣੇ ਭੋਲਾ ਆਪਣੇ ਲੈ ਕੇ ਦਾ ਕੋਈ।
ਨਾ ਨਾ। ਤੇ ਹੋਰ।
ਭੋਲੇ ਦੇ ਬਹਿ ਤਾਂ ਤੈਨੂੰ ਦੱਸ ਦਿਆਂ ਨਾ ਮੈਂ, ਤੇ ਤੂੰ ਸੁਣ ਜੋਗਾ ਨਹੀਂ ਹੈਗਾ।
ਹੂੰ। ਉਹ ਨਾ ਨਾ, ਇਹ ਜਿਹਾ ਭੋਲਾ ਨਹੀਂ ਹੈ ਆਪਣਾ।
ਹਾਂ, ਮੈਨੂੰ ਪਤਾ ਲਿਪਾਂ ਲਾਉਣ ਲੱਗਾ, ਗਏ ਨਸ਼ੇ ਚ ਪੈ ਗਿਆ ਭੈਣ ਚੋਦਿਆ।
ਕੀ ਲੁੱਲ ਖੜਾ ਕਰਦਾ।
ਮੁੰਡਾ ਥੋੜਾ ਮੁੱਕੀ।
ਹੋਰ ਕਹੀ ਤਾਂ ਜਾਂਦਾ।
ਤੂੰ ਲਿਪਾਂ ਉਹ ਲਾਉਂਦਾ ਥੈਲੀਆਂ ਜਿਹੀਆਂ।
ਅੱਛਾ, ਸਰਾਣੇ ਜੇ।
ਹਾਂ,
ਹਾਂ, ਇਹ ਕਹਿ ਫਿਰ ਤੂੰ ਸਿੱਧਾ ਵੀ ਸਰਾਣੇ ਜੇ ਲਾਉਂਦਾ।
ਤੇ ਫੇਰ ਉਹਨੂੰ ਹਟਾ ਲੈ, ਇਦੂ ਬਾਅਦ ਵੱਡੇ ਨਸ਼ੇ ਚ ਪੈ ਜੂ।
ਮੈਂ ਉਹਦਾ ਕੱਪੜੇ ਤਾਂ ਭੈਣ ਜੀ ਰੋਜ਼ ਚੱਕਦਾ, ਉਹਦੇ ਦੇਖਿਆ ਤਾਂ ਹੀ ਨਹੀਂ ਕਦੇ।
ਹਾਂ, ਕੱਪੜੇ ਥੋੜੀ ਹੁਆ ਤਾਂ ਕੰਜਰ ਦਾ ਬਾਹਰ ਲਾ ਕੇ ਸਿੱਟ ਦਿੰਦਾ।
ਨਾ ਕੋਈ ਉਹਦੇ ਮੰਜੇ ਕੋਲੇ ਇੱਥੇ ਹੀ ਹੈ ਮੈਨੂੰ ਕਦੇ।
ਐ ਤੇਰੇ ਭੈਣ ਚੋਦ ਦਾ ਸਬੂਤ ਛੱਡੂਗਾ, ਹਜੇ ਨਵਾਂ ਲੱਗਿਆ ਉਹ। ਹੁਣ ਤਾਂ ਛੱਡ ਜੂ, ਹਜੇ ਤਾਂ ਮੌਕਾ ਉਹਨੂੰ ਸਮਝਾ ਲਈਏ।
ਉਹ ਨਹੀਂ ਲਾਉਂਦਾ, ਮੈਂ ਕਹਿੰਦਾ ਤੈਨੂੰ ਐਵੇਂ ਵਹਿਮ ਆ, ਨਹੀਂ ਨਸ਼ਾ ਕਰਦਾ।
ਚੰਗਾ ਚੰਗਾ, ਨਹੀਂ ਕਰਦਾ, ਤੈਨੂੰ ਦਿਖਾ ਦੂੰ, ਅੱਖੀਂ ਦਿਖਾ ਦੂੰ।
ਹਾਂ, ਮੈਨੂੰ ਦਿਖਾ ਦੀ ਫਿਰ ਤਾਂ ਮੰਨ ਜੀ ਤੈਨੂੰ ਮੈਂ।
ਹਾਂ, ਮੰਨ ਜਾਏਗਾ ਨਾਲੇ ਹੋਰ।
ਮੈਂ ਨਾ ਨਸ਼ੇ ਵਾਲੇ ਬੰਦੇ ਦੀ ਤੋਰ ਹੀ ਦੱਸ ਦਿੰਦਾ।
ਹਾਂ, ਚੰਗਾ ਕੋਈ ਨਾ।
ਹਾਂ, 10 ਕਿੱਲਿਆਂ ਤੋਂ ਆਉਂਦਾ ਵੇ ਨਾ, ਐਂ ਦੱਸ ਉਹਨੇ ਨਸ਼ਾ ਕਰਿਆ।
ਹਾਂ, ਕੋਈ ਨਾ, ਦੱਸ ਦੀ।
ਕਿੱਥੇ ਭੋਲਾ ਨੂੰ ਵੇਖ ਹੀ ਲੈਣੇ ਆਪਾਂ।
ਭੋਲਾ ਭੋਲਾ ਤਾਂ ਅੰਦਰ ਬੈਠਾ ਹੈ, ਫੋਨ ਦੇਖੀ ਜਾਂਦਾ।
ਅੰਦਰ ਬੈਠਾ ਫੋਨ ਦੀ ਮੁੰਡੇ ਚ।
ਟੈਲੀਫੋਨ ਦੇਖੀ ਜਾਂਦਾ ਹੋ।
ਅੱਛਾ,
ਹਾਂ, ਗੱਡੀ ਲੰਘੀ ਹੈ ਯਾਰ।
ਫਿਰ ਦਊ ਕੋਈ ਬਲੈਕ ਗਿਆ ਰਾਤ ਨੂੰ, ਹੋਰ ਕੀ।
ਨਾ ਨਾ, ਕੰਮ ਧੰਦੇ ਵਾਲੇ ਹੁੰਦੇ, ਤੇਰੀ ਮਾੜੀ ਸੋਚ ਹੈ।
ਰਾਤ ਨੂੰ ਬਲੈਕ ਕੇ ਚੱਲਦੇ ਆ ਬਾਈ, ਦਿਨੇ ਨਹੀਂ ਚੱਲਦੇ।
ਚੱਲ ਜਾਣਾ ਹੋਰ ਆਪਾਂ ਲੋੜ ਪਈ ਜਾਵਾਂਗੇ ਨਾ, ਆਪਾਂ ਬਲੈਕੀਏ ਬਣ ਕੇ।
ਆਪਾਂ ਭੈਣ ਕੱਢਦੇ ਆ ਤਾਂ ਮੌਜ ਨਾਲ ਘਰੇ ਬੈਠੇ ਆ।
ਕਈ ਵਾਰੀ ਕੋਈ ਲੋੜ ਪੈ ਜਾਂਦੀ ਹੈ, ਜਾਣਾ ਪਈ ਜਾਂਦਾ ਹਰ ਇੱਕ ਨੂੰ।
ਆਹ ਰਾਤ ਨੂੰ ਕਿੱਧਰ ਜਾਵੇਂਗਾ?
ਕੋਈ ਕੰਮ ਹੁੰਦਾ ਥੋ ਮਰੀ ਜਾਂਦਾ।
ਕੰਮ ਨੂੰ ਦਿਨੇ ਤਾਂ ਤੈਥੋਂ ਹੁੰਦੇ ਨਹੀਂ, ਰਾਤ ਨੂੰ ਕੀ ਹਾਂ ਦੇਵੇਂਗਾ?
ਆਪਣੀ ਗੱਲ ਨਹੀਂ, ਜਿਹੜਾ ਲਾਗੇ ਟੱਪੇ ਵਾਲੀ ਗੱਲ ਹੈ, ਕੋਈ ਰਾਹਗੀਰ।
ਐ ਦਾ ਯਾਰ ਤੇਲ ਫੂਕਦੇ ਫਿਰਦੇ ਆ,
ਹਾਂ, ਤੇਲ ਤੂੰ ਪਵਾ ਕੇ ਦਿੰਦਾ।
ਸੰਦ ਤੋੜੀ ਜਾਂਦੇ ਆ, ਖੜਾਈ ਦੇਣੀ।
ਖੜਾਈ ਨਹੀਂ।
ਭੈਣ ਦੇ ਯਾਰ ਦਾ ਅੱਜ ਤਾਂ ਭੋਲਾ ਵੀ ਨਹੀਂ ਆਇਆ। ਡੀਕਦੇ ਦੀਆਂ ਅੱਖਾਂ ਸੁੱਜ ਗਈਆਂ ਇੱਥੇ ਬੈਠੇ ਦੀਆਂ ਮੇਰੀਆਂ ਤਾਂ ਯਾਰ। ਭੈਣ ਚੋਦੇ ਨੂੰ ਮੈਨੂੰ ਲੱਗਦਾ ਟੈਲੀਫੋਨ ਲਾਉਣਾ ਪਊਗਾ ਅੱਜ ਤਾਂ ਮੈਨੂੰ। ਇੱਕ ਤਾਂ ਭੈਣ ਚੋਦੇ ਦਾ ਨਸ਼ਾ ਮੁੱਕ ਰਿਹਾ, ਇੱਕ ਭੈਣ ਚੋਦਾ ਜਾ ਕੇ ਘਰੇ ਬਹਿ ਗਿਆ। ਮੈਨੂੰ ਕਹਿੰਦਾ ਹੁਣੀ ਆ ਜੂਗਾ। ਲਾਉਣਾ ਮੈਂ ਟੈਲੀਫੋਨ ਕੋਈ। ਹੈਲੋ।
ਹੈਲੋ, ਕੌਣ ਆ ਬਈ?
ਮੈਂ ਤਾਂ ਜੈਲਾ ਬੋਲਦਾ ਬਈ।
ਹਾਂਜੀ, ਦੱਸੋ।
ਭੋਲਾ ਬੋਲਦਾ ਬਈ?
ਹਾਂ ਹਾਂ, ਭੋਲਾ ਬੋਲਦਾ।
ਉਹ ਭੋਲਿਆ, ਆ ਜਾ ਹੁਣ ਤੂੰ।
ਉਹ ਮੇਰੇ ਵਾਲਾ ਬਾਪੂ ਯਾਰਾ ਬਾਹਰ ਚ ਮੰਜਾ ਡਾਹੀ ਬੈਠਾ।
ਓਏ ਮੰਜੇ ਦੇ ਥੱਲੋਂ ਦੀ ਟੱਪਿਆ ਕੰਜਰ ਦਿਆ।
ਉਹ ਬਾਹਰ ਦੇ ਮੂਹਰੇ ਲੜਾਈ ਖੜਾ, ਕਹਿੰਦਾ ਤੂੰ ਰੋਜ਼ ਹੀ ਵਗ ਜਾਂਦਾ ਗਾ, ਕਿੰਨਾ ਕਿੰਨਾ ਚਿਰ ਆਉਂਦਾ ਨਹੀਂ।
ਉਹ ਭੈਣ ਚੋਦਿਆ, ਹੁਣ ਤਾਂ ਸੌਂ ਗਿਆ ਉਹ, ਟਾਈਮ ਬਹੁਤ ਹੋ ਗਿਆ।
ਸੁੱਤਾ ਨਹੀਂ ਹੈਗਾ ਹਜੇ, ਜਾਗਦਾ ਹੀ ਆ।
ਜੇ ਤੂੰ ਨਾ ਆਇਆ ਅੱਜ ਫਿਰ ਤੜਕੇ ਨੂੰ ਤਾਂ ਜੈਲੇ ਦੀ ਲਾਸ਼ ਹੀ ਮਿਲੂ ਤੁਹਾਨੂੰ, ਦੇਖ ਲੈ ਨਸ਼ੇ ਬਿਨਾਂ।
ਕਿਉਂ, ਕੀ ਹੋ ਗਿਆ ਤੈਨੂੰ ਹੁਣ?
ਤੈਨੂੰ ਪਤਾ ਨਹੀਂ ਪਤੰਦਰਾ, ਦੁਪਹਿਰ ਦਾ ਨਸ਼ਾ ਮੁੱਕਿਆ ਪਿਆ ਆਪਣੇ ਕੋਲੋਂ।
ਚੱਲ ਕੋਈ ਨਹੀਂ, ਨਸ਼ਾ ਤਾਂ ਮਿਲ ਜੂਗਾ।
ਜੇ ਤੂੰ ਆਏਗਾ ਘਰੋਂ ਫੇਰ ਹੀ ਹੱਲ ਹੋਊਗਾ ਨਾ।
ਤੂੰ ਆ ਜਾਂਦਾ ਯਾਰ, ਬਹਾਨੇ ਜਿਹੇ ਨਾਲ ਲੈ ਜਾ ਮੈਨੂੰ।
ਓਏ ਮੈਂ ਕਿੱਥੋਂ ਆ ਜਾ ਕੰਜਰ ਦਿਆ, ਤੁਹਾਡੇ ਕੁੰਡੇ ਲੱਗੇ ਪਏ ਆ, ਗੇਟ ਖੜਕਾਏ ਆ ਮੈਂ।
ਗੇਟ ਖੜਕਾ ਲਈ, ਬਾਹਰ ਕੀ ਬਾਪੂ ਪਿਆ ਮੇਰਾ।
ਓਏ ਤੂੰ ਆ ਜਾ, ਮੰਨ ਲੈ ਮੇਰੀ ਗੱਲ।
ਉਹ ਮੈਂ ਆ ਨਹੀਂ ਸਕਦਾ, ਫਿਰ ਮੈਨੂੰ ਕਹੂਗਾ ਤੂੰ ਕਿੱਧਰ ਜਾਂਦਾ ਇਕੱਲਾ।
ਚੱਲ ਮੈਂ ਹੀ ਆਉਣਾ ਫਿਰ, ਕੋਈ ਨਾ, 2 ਮਿੰਟ ਰੁਕ ਤੂੰ। ਕਿੱਥੇ ਜੇ ਬੈਠਾ ਘਰੇ ਤੁਹਾਡੇ ਤੂੰ?
ਹੈਂ? ਕਿਵੇਂ ਦੇਖਾਂ ਗੇੜਾ ਮਾਰ ਕੇ।
ਉਹ ਤੂੰ ਦੇਖ ਲੈ ਗੇੜਾ ਮਾਰ ਕੇ, ਮੈਂ ਤਾਂ ਕਹਿੰਦਾ ਕਿਰਾਂ ਕੀ ਆ ਫੋ ਪੈ ਜੇ ਆਪਣਾ ਦੋਨਾਂ ਦੀ।
ਦੇਖ ਲੈ ਯਾਰ, ਤੂੰ ਆ ਜਾ ਆਪ।
ਓਏ ਤੂੰ ਦੇਖ ਲੈ, ਫੋ ਪੈ ਜੂਗਾ ਮੰਜੇ ਥੱਲੋਂ ਦੀ ਭੈਣ ਦਾ ਯਾਰ।
ਮੰਜੇ ਥੱਲੋਂ ਦੀ ਕਿਵੇਂ ਟੱਪਿਆ ਜਾਊ ਯਾਰ?
ਉਹ ਗੋਡਿਆਂ ਤੇ ਰੁੜਜੀ ਕਿ ਮੈਂ ਆਵਾਂ?
ਤੂੰ ਹੀ ਆ ਜਾ ਯਾਰ।
ਭੈਣ ਚੋਦਾ, ਮੇਰੇ ਤੋਂ ਤਾਂ ਤੁਰੀ ਨਹੀਂ ਜਾਂਦਾ ਨਸ਼ੇ ਬਿਨਾਂ।
ਹੋਰ ਕਿਤੇ ਉਹ ਮੇਰੇ ਤੇ ਨਾ ਸ਼ੱਕ ਕਰਨ ਲੱਗ ਜੇ।
ਮੇਰੇ ਤੋਂ ਪਲਾਂਘ ਨਹੀਂ ਭਰੀ ਦੀ ਯਾਰ ਨਸ਼ੇ ਬਿਨਾਂ।
ਅੱਛਾ।
ਹੋਰ ਕਸੂਤਾ ਹੋ ਗਿਆ ਕੰਮ ਇੱਥੇ ਤਾਂ ਭੋਲਿਆ।
ਚੱਲ ਕੋਈ ਨੀ, ਨਸ਼ਾ ਤਾਂ ਕਰ ਲਾਂਗੇ ਆਪਾਂ।
ਤੇ ਜੇ ਤੂੰ ਆਏਗਾ ਫੇਰ ਹੀ ਨਸ਼ਾ ਹੋਊਗਾ।
ਹਾਂ, ਪਤਾ ਨਾ ਲੱਗਣ ਦੀ ਕਿਤੇ, ਮੈਨੂੰ ਮਰਵਾ ਦੇ ਮੇਰੇ ਬਾਪੂ ਤੋਂ।
ਪਤਾ ਤਾਂ ਉਹਨਾਂ ਨੂੰ ਆਪ ਹੀ ਲੱਗ ਜੂਗਾ ਜਦੋਂ ਭੈਣ ਚੋਦਾ ਤੜਕੇ ਨੂੰ ਕਿਸੇ ਰੂੜੀ ਤੋਂ ਥੇ।
ਤੂੰ ਨਾ ਮਰਵਾ ਦੀ ਮੈਨੂੰ ਕਿਤੇ, ਉਹਨਾਂ ਨੂੰ ਸ਼ੱਕ ਕਰਵਾ ਦੇਂਗਾ।
ਸ਼ੱਕ ਕਾਹਦਾ ਹੋਊਗਾ? ਸ਼ੱਕ ਤਾਂ ਫਿਰ ਆਪੇ ਹੀ ਪਤਾ ਲੱਗ ਜੂ ਜਦੋਂ ਨਸ਼ੇ ਬਿਨਾਂ ਤੜਕੇ ਤੇਰਾ।
ਐ ਮਕੰਦ ਓਏ, ਦੇਖ ਲੈ ਤਾਈ ਦਾਮੋ ਕਿੰਨੀ ਚੰਗੀ ਹੁੰਦੀ ਸੀ ਨਾ।
ਓ। ਹਾਂ, ਹੁੰਦੀ ਸੀ ਭਾਈ।
ਖਿਚੜੀ ਕੁੱਟਦੀ ਆਪ ਦੇਖ ਲੈ ਮੂੰਗਲੀ ਨਾਲ।
ਹਾਂ, ਕੁੱਟਦੀ ਸੀ।
ਹੈਨਾ?
ਹਾਂ, ਸਹੀ ਗੱਲ ਹੈ।
ਬਾਹਲੀ ਸਵਾਦ ਖਿਚੜੀ ਬਣਾਉਂਦੀ।
ਹਾਂ, ਉਥੇ ਸਵਾਦ ਦਾ ਤਾਂ ਪੱਚਾ ਤੂੰ ਖਿਚੜੀ ਦੇ।
ਲੱਸੀ ਪਾ ਕੇ ਤੇ ਨਜ਼ਾਰਾ ਆ ਜਾਂਦਾ ਸੀ ਖਾਣ ਦਾ।
ਭੈਣ ਚੋਦਾ ਉੱਲੂ ਲੈ।
ਆਹ ਛੋਲੇ ਪਾ ਕੇ।
ਹਾਂ, ਖਾ ਲਈਆਂ ਬਥੇਰੀਆਂ ਖਿਚੜੀਆਂ, ਹੁਣ ਮਗਰ ਦੀ ਨਿਕਲਦੀਆਂ।
ਨਾ ਨਾ, ਮੰਗਦੀ ਤਾਂ ਨਹੀਂ ਨਿਕਲਦੀ।
ਪਤਾ ਹੀ ਲੱਗੀ ਜਾਂਦਾ। ਉਹ ਬੋਲਿਆ ਓ।
ਕਿਵੇਂ ਬਾਪੂ ਓਏ? ਸੁੱਤੇ ਨਹੀਂ ਕੇ?
ਬੈਠਿਆ ਸੌਣ ਵਾਲਾ ਟਾਈਮ ਹੈ ਜੇ ਕੋਈ?
ਸੌਂ ਜਾਂਦੇ ਯਾਰ।
ਬਾਹ, ਨੀਂਦ ਨਹੀਂ ਆਉਂਦੀ। ਚਾ 2 ਮਿੰਟ ਗੱਲਾਂ ਕਰਦੇ ਸੀ।
ਅੱਜ ਤਾਂ ਗੱਲੀ ਪੈ ਗਏ ਯਾਰ। ਬਹਿ ਜਾ।
ਬਹਿ ਜਾ, ਕਿੱਥੇ ਜਾਣਾ?
ਨਾ, ਮੈਂ ਜਾਨਾ ਗਾ। ਉਹ ਮੈਂ ਬਾਹਰ ਜਾ ਕੇ ਆਉਣਾ ਯਾਰ।
ਬਾਹਰ ਕੀ ਟੱਟੇ
ਤੇ ਤੜਕੇ ਨਹੀਂ ਗਿਆ?
ਤੜਕੇ ਨਹੀਂ ਗਿਆ, ਬਾਹਰ ਨੂੰ ਜਾਨਾ ਪਿੰਡ ਨੂੰ ਬਣੀ।
ਪਿੰਡ
ਪਿੰਡ 'ਚ ਯਾਰ ਕੀ ਕਰਨਾ ਇਸ ਵੇਲੇ ਭੋਲਿਆ?
ਉਹ ਡੱਬੀ ਲਿਆਉਣਾ ਗਵਾਂਢੀਆਂ ਦੇ ਫੜ ਕੇ।
ਕੀ?
ਡੱਬੀ?
ਡੱਬੀਆਂ ਮੁੱਕੀਆਂ ਪਈਆਂ, ਤੜਕੇ ਚਾਹ ਬਣਾਉਣ ਨੂੰ ਹੈ ਹੀ ਨਹੀਂ।
ਬਹਿ ਜਾ, ਤੜਕੇ ਲਿਆਵਾਂਗੇ ਹੁਣ, ਇਸ ਵੇਲੇ ਚੱਕ ਲਿਆ ਮੂੰਹ।
ਹੁਣ ਕਾਸ ਨੂੰ ਅੱਗ ਲਾਵੇਂਗਾ?
ਹੁਣ ਲਿਆਉਣਾ ਮੈਂ।
ਟੈਲੀਫੋਨ ਕਿਹਦਾ ਆਈ ਜਾਂਦਾ?
ਕਿਸੇ ਦਾ ਨਹੀਂ।
ਬਹਿ ਜਾ।
ਹੈਂ?
ਉਹ ਕਿਸੇ ਦਾ ਨਹੀਂ ਹੈਗਾ।
ਬਹਿ ਜਾ ਫਿਰ।
ਹੈ ਨੀ ਕਿਸੇ ਦਾ ਨਾਲੇ।
ਹੈਂ?
ਬਹਿ ਜਾ ਇੱਥੇ।
ਹੋਰ ਨਾਲੇ ਮੈਂ ਸਾਬਣ ਫੜ ਲਿਆਉਂ।
ਹੈਂ?
ਸਾਬਣ ਨਹਾਉਣ ਨੂੰ ਤੜਕੇ ਹੈ ਹੀ ਨਹੀਂ।
ਇਸ ਵੇਲੇ ਬੁੰਡ ਧੋਣੀ ਹੈ ਸਾਬਣ ਲਾ ਕੇ?
ਉਹ ਤੜਕੇ ਤਾਂ ਧੋਵਾਂਗੇ ਫਿਰ।
ਕੋਈ ਨਹੀਂ, ਲੱਸੀ ਨਾਲ ਨਹਾ ਲਾਂਗੇ ਤੜਕੇ ਯਾਰ।
ਹੂੰ, ਲੱਸੀ ਕਿੱਥੇ ਆ?
ਹਾਂ, ਖੱਟੀ ਨਾਲ।
ਊਂ ਨਾਤੀ ਦਾ ਨੀ, ਕੱਪੜਿਆਂ ਵਾਲੀ ਸਾਬਣ ਪਈ ਆ ਉਹਦੇ ਨਾਲ ਨਹਾ ਲਈ।
ਕੱਪੜਿਆਂ ਵਾਲੀ ਨਾਲ ਨਹੀਂ ਨਹਾਤਾ ਜਾਂਦਾ, ਉਹ ਖੁਸ਼ਕੀ ਲਿਆ ਦਿੰਦੀ ਆ।
ਤੜਕੇ ਠੰਡ ਦੇ 10-11 ਵਜੇ ਤੋਂ ਪਹਿਲਾਂ ਉੱਠਦਾ ਨਹੀਂ ਤੂੰ, ਮਰੀ ਜਾਂਦਾ ਮੈਂ।
ਨਾ ਨਾ।
ਤੜਕੇ ਦੇ
ਭੋਲੇ ਨੂੰ ਐ ਮੈਂ ਗੋਰਾ ਹੋ ਜਾ ਸਾਬਣਾਂ ਲਾ ਕੇ।
ਹੋਰ।
ਤੜਕੇ ਲਈ ਤੜਕੇ ਹੋਣੀ।
ਹੈਂ?
ਬਹਿ ਜਾ ਇੱਥੇ, ਚੱਕ ਗਿਆ ਥਾ।
ਉਹ ਗਵਾਂਢੀਆਂ ਤੋਂ ਲੈਣੀ ਆਪਾਂ।
ਸਮਾਂ ਮਾੜਾ ਚੋਦਾ ਬਣਿਆ ਗਵਾਂਢੀਆਂ ਦਾ।
ਧਾਰੀ ਲੈ ਕੇ ਗਏ ਸੀ?
ਹਾਂ, ਧਾਰੀ ਲਗਾਏ ਸੀਗੇ ਉਹ।
ਨਾ ਨਾ, ਟਾਈਮ ਮਾਰਿਆ ਇੱਥੇ ਤਾਂ ਬਹਿ ਜਾ।
ਟਾਈਮ ਹਜੇ ਕਿਹੜਾ ਹੋਇਆ, ਹਜੇ ਤਾਂ 7 ਵੀ ਨਹੀਂ ਵੱਜੇ।
ਨਹੀਂ ਭਤੀਜੇ, ਫਿਰ ਜ਼ਮਾਨਾ ਮਾੜਾ,
ਹੈਂ?
ਹਾਂ, ਜਾਈ ਰਾਤ ਨੂੰ ਨਹੀਂ ਜਾਈਦਾ ਹੁੰਦਾ ਪਿੰਡ 'ਚ।
ਫਾਇਦਾ ਨਹੀਂ। ਨਾ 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 ਨਾ, ਬਹਿ ਜਾ, ਬਹਿ ਜਾ।
ਆਪਦੇ ਘਰੇ ਹੀ ਚੰਗਾ ਭਾਈ।
ਨਾ ਨਾਲ ਮੈਂ ਬਾਅਦ ਚੱਲਦਾ ਜਾ ਫਿਰ।
ਹੈਂ? ਨਾ, ਮੈਂ ਇਕੱਲੇ ਹੀ ਲਿਆਉਂਗਾ।
ਨਾਲ ਨਾ ਨਾ, ਕੱਲਾ ਨਾ ਜਾਈ, ਮੈਂ ਤੈਨੂੰ ਦੱਸਾਂ।
ਅਸੀਂ ਇਕੱਲੇ ਨੂੰ ਨਹੀਂ ਭੇਜਦੇ ਤੈਨੂੰ ਭੋਲਿਆ।
ਉਹ ਤੁਸੀਂ ਬਾਹਰ ਚ ਤਾਂ ਬੈਠੇ ਹੋ, ਹੁਣ ਆ ਗਿਆ ਮੈਂ।
ਨਾ ਨਾ, ਬਾਹਰ ਤੂੰ ਖੋਲ ਕੇ ਦਿਖਾ ਤੈਨੂੰ ਮੈਂ ਹੁਣੀ ਦੱਸ ਦੇਣਾ।
ਹੂੰ? ਕਿਵੇਂ?
ਜਾ ਕੇ ਦਿਖਾ ਤੈਨੂੰ, ਦੇਵਾਂ ਲੱਛੀ ਮੈਂ।
ਉਹ ਮੈਂ ਹੁਣ ਆ ਜਾਨਾ।
ਨਾ ਜਾਣਗੇ ਤੇਰੇ ਸੱਟ ਫੇਟ ਮਾਰਦੇ, ਇੱਧਰ ਆ ਓਏ।
ਹੈਂ?
ਮੈਂ ਜੋੜੇ ਦਾ ਸਿਰ ਹੀ ਸਿਰ ਚੁੱਕੀ ਆ।
ਉਹ ਜਾ ਮੰਨ ਜਾ, ਖੜ ਜਾ। ਭੈਣ ਦਾ ਜਾ ਜਾ ਫੇਰ ਜਾਂਦਾ ਯਾਰ।
ਕੁਛ ਨਹੀਂ ਹੈਗਾ।
ਫੋਨ ਜਾ।
ਫੋਨ ਦੁਬਾਰੇ, ਟੈਲੀਫੋਨ ਕਿਹਦਾ ਆਇਆ? ਦੁਬਾਰੇ ਦਿਖਾ।
ਕਿਸੇ ਦਾ ਨਹੀਂ ਹੈਗਾ।
ਕਿਹਦਾ ਫੋਨ ਦੇਖ।
ਆਉਂਦਾ ਕਿੱਥੇ ਦਾ ਤਾਂ ਯਾਰ, ਦੁਬਾਰੇ ਕੱਟ ਦਿੰਦਾ ਮੂੰਹ ਤੋਂ।
ਲੈ, ਨਹੀਂ ਆਉਂਦਾ।
ਦੋ ਵਾਰੀ ਦੇਖ ਲਿਆ ਮੈਂ, ਤੂੰ ਅੰਦਰ ਚੱਲ।
ਹੂੰ?
ਚੱਲ ਇੱਥੇ ਇੱਥੇ।
ਉਹ ਫਿਰ
ਓਏ, ਕੋਲੇ ਪਾ ਲਾ ਕੇ ਚੱਲ।
ਉਹ ਡੱਬੀ ਲਿਆਉਣਾ ਮੈਂ।
ਆ ਲੈ ਭੋਲੇ ਮੇਰੇ ਨਾਲ ਹੀ ਪੈ ਜਾਵੇ।
ਡੱਬੀ ਡੁੱਬੀ ਦੀ ਕੋਈ ਲੋੜ ਨਹੀਂ।
ਚਾਹ ਬਿਨਾਂ ਝਾਕੋਗੇ ਤੜਕੇ ਮੁੜ ਕੇ ਮੈਂ ਨਹੀਂ ਬਣਾਉਣੀ।
ਤੜਕੇ ਨਾਲ ਤੜਕੇ ਦੇਖਾਂਗੇ, ਇੱਥੇ ਬਹਿ ਜਾ, ਚੁੱਪ ਕਰਕੇ, ਚੁੱਪ ਕਰਕੇ ਬਹਿ ਜਾ।
ਹੈਂ?
ਜੇ ਬਾਹਰ ਵਗ ਗਿਆ ਨਾ, ਹਿਸਾਬ ਲਾ ਲੈ।
ਮੈਂ ਚੱਲ ਫਿਰ ਨਹੀਂ, ਮੈਂ ਅੰਦਰ ਹੀ ਬਹਿ ਜਾਨਾ ਯਾਰ।
ਅੰਦਰ ਬਹਿ ਜਾ, ਜਾ ਜਾ ਬਹਿ ਜਾ।
ਹੈਂ?
ਗੁਰਦਿਆਲ।
ਜੇ ਬਾਤ ਸੁਣਨੀ ਹੈ ਤਾਂ ਬਹਿ ਜਾ।
ਨਾ ਨਾ।
ਹਾਂ, ਬਾਤ ਬਹੁਤ ਸੁਣਾਉਂਦਾ ਇਹ, ਮੂੰਹ ਤਾਂ 25 ਦਾ ਨਹੀਂ ਚੋਦਾ ਬਾਤਾਂ ਦਾ।
ਦੇਖ ਲੈ, ਉਹ ਕਾਂ ਤੇ ਚਿੜੀ ਵਾਲੀ ਸੁਣਾ ਦੂੰ ਭੋਲਿਆ।
ਮੈਂ ਤੈਨੂੰ ਦੱਸਾਂ, ਬਾਹਰ ਜਾਂਦਾ ਬੀੜੀ ਦੀ ਤੋੜ ਇਹਨੂੰ।
ਨਹੀਂ, ਬੀੜੀ ਇਸ ਵੇਲੇ ਕਰੀ।
ਤਾਂ ਹੀ ਜਾਂਦਾ ਇਹ, ਹੋਰ ਦਾ ਇਹਦਾ ਕਿਹੜਾ ਸਿੱਖਾਂ ਲਿਆਉਣੀਆਂ ਨੇ।
ਅੱਛਾ, ਰੋਟੀ ਖਾ ਕੇ ਪੀਂਦਾ?
ਹਾਂ, ਪੀਂਦਾ ਬੀੜੀ ਵਾਹ।
ਕਿਉਂ ਬਦਨਾਮ ਕਰੇ ਜਵਾਕ ਨੂੰ?
ਪਤਾ ਹੀ ਆ ਮੈਨੂੰ, ਗੈਰ ਨਸ਼ੇ ਚ ਪੈ ਗਿਆ।
ਉਹ ਨਹੀਂ ਕਰਦਾ ਹੈ।
ਹਾਂ, ਚੰਗਾ ਨਹੀਂ ਕਰਦਾ, ਇਹੀ ਗੱਲਾਂ ਤੇ ਰਹੀ ਤੂੰ।
ਨਹੀਂ ਕਰਦਾ, ਮੈਨੂੰ ਯਕੀਨ ਆ ਭੋਲੇ ਤੇ।
ਹਾਂ, ਯਕੀਨ ਹੀ ਰੱਖੀ, ਮੈਂ ਤੈਨੂੰ ਕਹਿ ਤੀ ਗੱਲ।
ਨਹੀਂ ਨਹੀਂ, ਨਸ਼ੇ ਕਰਦਾ ਹੈ। ਨਸ਼ੇ ਦੇ ਤਾਂ ਬੰਦਾ ਹੋਰ ਹੀ ਗੱਲਾਂ ਤੇ ਹੋਰ ਹੀ ਕਰਦਾ ਹੁੰਦਾ ਗਾ, ਨਸ਼ੇ ਵਾਲੇ ਬੰਦੇ ਨੇ।
ਚੰਗਾ, ਕੋਈ ਨਾ, ਲੱਗ ਜੂ ਪਤਾ।
ਕੰਜਰ ਦਾ ਕੱਪ ਮੈਂ ਮੇਰੀ ਗੱਲ ਸੁਣ ਲਾ, ਆਪਾਂ ਕਿੱਦੇ ਦਾ ਮੈਂ ਪੋਸਟ ਜਿਹਾ ਲੈਣਾ ਪੂਰਾ।
ਹਾਂ,
ਤੇ ਅੱਜ ਇਹਨੂੰ ਤਾਂ ਇਹ ਵਿੱਚੋਂ ਖਾਣ ਲੱਗ ਜਾਂਦਾ, ਪਤਾ ਲੱਗਦਾ ਹੀ।
ਆਪ ਦਾ ਲਿਆਉਂਦਾ ਉਹ, ਤੇਰੀ ਢੂਈ ਮਾਰਨੀ ਉਹਨੇ।
ਆ ਆਪ ਕਬੀਲਦਾਰੀ ਤਾਂ ਆਪਣੇ ਕੋਲੇ ਆ।
ਹਾਂ, ਤੇ ਰੁਪਈਏ ਹੁੰਦੇ ਨਹੀਂ ਤੇਰੇ ਭਾਣੇ ਉਹਦੇ ਕੋਲੇ?
ਕਿੱਧਰੋਂ ਉਹਦੀ ਕੀ ਪੈਨਸ਼ਨ ਲੱਗੀ ਆ ਦੱਸ?
ਵਾਹ ਵੇ ਤੇਰੇ ਜਿਹੜੇ 5-5 ਸਾਲ ਲਿਜਾਂਦਾ ਨਾ ਦਾਖਲੇ ਭਰਨ ਵਾਲੇ, ਭਰਦਾ ਭੁਰਦਾ ਨਹੀਂ ਕਿਤੇ, ਭੁਲੇਖੇ ਚ ਰਹਿ ਗਏ। ਸਾਰਾ ਹੀ ਪਤਾ ਮੈਨੂੰ। ਉਹਦੇ 1200 ਕਹਿੰਦਾ ਫੀਸ ਭਰਨੀ ਆ। ਕਾਹਦੀ ਭਰਨੀ ਨੇ ਫੀਸ?
ਫੀਸ ਤਾਂ ਹੁਣ ਜੇ ਕੋਈ ਜਾਂਦਾ ਹੁੰਦਾ ਫਿਰ ਤਾਂ ਭਰੂਗਾ ਹੀ।
ਤੇ LCD ਦੀ ਕਿਸ਼ਤ ਸੀ, ਉਹਦੇ ਕਹਿੰਦਾ ਕਿਸ਼ਤ ਭਰਨੀ ਨੇ, ਭਰੀ ਨਹੀਂ ਉਹ 1400 ਰੁਪਈਆ।
ਹੋਰ ਕਿੱਧਰ ਗਿਆ?
ਦੱਬ ਗਿਆ ਇਹ।
ਬਾਪੇ ਕਾ ਕਦੇ ਦੇਖੇ ਤਾਂ ਹੀ ਨੀ, ਕੱਪੜੇ ਲੀੜੇ ਚ ਦੀਂਦੇ ਵੀ ਯਾਰ।
ਹਾਂ, ਚੋ ਪਲੀਂਤੀ ਪੈ ਗਈ, ਉਹ ਪਲੀਂਤੀ ਤੜਕੇ ਆਇਆ ਸੀ ਮੁੰਡਾ ਉਹ।
ਊਂ ਹੀ ਨਾ, ਊਂ ਹੀ ਨਾ ਤੂੰ ਗੱਲਾਂ ਹੀ ਬਣਾਈ ਜਾ ਬੈਠਾ।
ਹਾਂ, ਕਾਹਦੀਆਂ ਗੱਲਾਂ?
ਆਹੋ,
ਮੰਨ ਜਾ ਗੱਲ ਮੇਰੀ, ਤੈਨੂੰ ਮੈਂ ਦੱਸਾਂ।
ਜੇ ਤੂੰ ਐਂ ਗੱਲਾਂ ਬਣਾਈ ਗਿਆ ਤਾਂ ਰਿਸ਼ਤਾ ਨਹੀਂ ਹੁੰਦਾ, ਅੱਜ ਵਾਲੀ ਗੱਲ ਯਾਦ ਕਰ ਲੈ ਮੇਰੀ।
ਹਾਂ, ਉਹ ਰਿਸ਼ਤਾ ਤਾਂ ਹੋਊ ਜਾਊ, ਦੇਖੀ ਜਾਊ। ਮੈਨੂੰ ਪਹਿਲਾਂ ਹੀ ਗੈਰ ਨਸ਼ਿਆਂ 'ਚ ਪੈ ਗਿਆ ਇਹ, ਵਿਗੜ ਗਿਆ ਇਹ।
ਤੂੰ ਪਹਿਲੇ ਕਰ ਪਟੇਗਾ।
ਮੈਂ ਤੈਨੂੰ ਦੱਸਾਂ, ਸਿਆਣੀ ਗੱਲ ਕਰਿਆ ਕਰ।
ਉਹ ਪੈ ਜਾਊ ਬਾਪੂ ਯਾਰ।
ਆ ਜਾ ਫੇਰ ਆ ਗਿਆ ਬੱਕਰੀ ਵਾਂਗੂ ਤੁਰਿਆ।
ਉਹ ਮੈਨੂੰ ਫੋਨ ਆਈ ਜਾਂਦਾ, ਉਹ ਜੈਲੇ ਕੀ ਨਾ ਮੱਝ ਸੂਈ ਜਾਂਦੀ ਹੈ ਯਾਰ।
ਹਾਂ, ਤੇ ਤੂੰ
ਮੈਨੂੰ ਆ ਲੱਗਦਾ
ਉਹ ਮੈਨੂੰ ਹੈ, ਉਹ ਕਹਿੰਦਾ ਮੱਝ ਸਵਾ ਕੇ ਆ ਯਾਰ।
ਫਲ ਖੀਚਣਾ ਮਗਰ ਦੀ।
ਹਾਂ ਮਕੰਦ, ਜਿਹੜੇ ਹਿਸਾਬ ਨਾਲ ਬੱਟ ਜਾਂ ਭੋਲਾ ਕਰਦਾ ਆਪਦਾ ਕਿਤੇ ਹੀ ਨਾ ਸੂਪੇ।
ਹਾਂ, ਉਹ ਦੇਖੀ ਦੇਖੀ ਜਾਂਦਾ, ਦੇਖੀ ਇਹਨੂੰ ਮੈਂ
ਉਹ
ਓਏ ਮੈਂ ਹੁਣ ਆ ਜਾਣਾ, ਫੋਨ ਕਰੀ ਜਾਂਦਾ ਉਹ।
ਕੀ ਕਰੀ ਜਾਂਦਾ ਫੋਨ।
ਕਹਿੰਦਾ ਮੱਝ ਸੂੰਦੀ ਆ ਸਾਡੀ, ਆਈ ਯਾਰ।
ਅੱਛਾ, ਤੇਰੇ ਬਿਨਾਂ ਤਾਂ ਸੁਣਦੀ ਨਹੀਂ ਮੱਝ।
ਹਾਂ
ਉਹ ਮਾੜਾ ਜਿਹਾ ਸਹਾਰਾ ਹੀ ਲਵਾਉਣਾ, ਆਪ ਨੂੰ ਵੀ ਲੋੜ ਪੈ ਜਾਂਦੀ ਹੁੰਦੀ ਆ।
ਉਹ ਭੋਲਾ ਟਿਕ ਜਾ ਓਏ ਤੂੰ, ਬਸ ਰਹਿਣ ਦੇ।
ਲੈ
ਭਾਈਆ ਭਾਈਆ, ਤੂੰ ਤੇਰੀਆ ਇਹ ਜਿਹੀਆਂ ਮੱਝਾਂ ਸਮਾਏਗਾ ਤੂੰ, ਪਤਾ ਨਹੀਂ ਥਤਾ ਨਹੀਂ ਐਵੇਂ ਨਾ ਜਾਣੀ ਕੋਈ ਕੱਟਾ ਮਰ ਜਾਊ ਨਾ ਨਾ ਤੇਰਾ ਪੈ ਜੂ।
ਇਹ ਤਾਂ ਨਹੀਂ ਪੈਂਦੇ ਯਾਰ,
ਹਾਂ, ਅਲੱਗ ਨੂੰ ਭੋਲੇ ਨੇ ਮਾਰਤਾ ਪਾਣੀ ਪਤਾ ਨਾ ਸੱਚ।
ਹਾਂ
ਐਂ ਚੋਦੀ ਕੰਧ ਹੀ ਟੱਪਣੀ ਪਊਗੀ ਲੱਗਦਾ।
ਭਈਆ
ਪਈ ਇੱਥੇ।
ਰਾਤ ਨੂੰ ਨਹੀਂ ਜਾਂਦੇ ਹੁੰਦੇ।
ਮੈਨੂੰ ਪਤਾ ਹੈ ਗੁਰਦਿਆਲ, ਮੈਨੂੰ ਪਤਾ ਹੈ, ਤੂੰ ਮੰਨ ਗਿਆ ਸ਼ੇਰਾ।
ਇਹ ਕਿਵੇਂ ਬਾਟੀ ਜਾ ਕਰਦਾ ਫਿਰ?
ਬਾਈ ਇਹ ਨਸ਼ੇ ਗੱਲ ਹੈ ਕੋਈ, ਮੰਨ ਗਿਆ।
ਹੈ ਤਾਂ ਕੋਈ ਗੱਲ ਆ। ਕਿ ਦੂਜੂ ਚੱਲਣ ਲੱਗ ਗਿਆ ਬਾਹਰ ਕਿਸੇ
ਕੋਈ ਲਟਕੀ ਲੁਟਕੀ ਨਾ ਹੋਵੇ।
ਕਿਸੇ ਬੁੜੀ ਬਾੜੀ ਨਾਲ ਨਾ ਚੱਕਰ ਹੋਵੇ।
ਮੈਨੂੰ ਤਾਂ ਆਪ ਨਹੀਂ ਲੱਗਦਾ।
ਹੈਂ?
ਅੱਧੀ ਰਾਤ ਬੰਦ ਦੇਣੀ ਇਹਨੇ ਤਾਂ ਹੀ ਜਾਂਦਾ।
ਜਾਂ ਇਹ ਐਂ ਕਰਿਆ ਕਰ, ਜਦੋਂ ਕੱਪੜਾ ਲੀੜਾ ਲਾਵੇ ਨਾ, ਉਦੋਂ ਜੇਬਾਂ 'ਚ ਦੇਖਿਆ ਕਰ।
ਹਾਂ। ਜੇ ਆਪਾਂ ਨੂੰ ਕੀ ਲੋੜ ਹੈ, ਤੇਰਾ ਹੱਕ ਬਣਦਾ, ਤੂੰ ਦੇਖ ਲਿਆ ਕਰ।
ਕਈ ਵਾਰੀ ਲਿਫਾਫੇ ਜਿਹੇ ਹੋਣ ਜੇਬਾਂ 'ਚ।
ਨਾ ਜੀ ਨਾ, ਗੈਰ ਨਸ਼ਾ ਪੱਕੀ ਗੱਲ ਹੈ ਜਮਾ, ਮੈਨੂੰ ਪਤਾ ਹੀ ਆ ਸਾਰਾ ਇਹਦਾ।
ਜਾਂ ਕੋਈ ਕੱਪੜਾ। ਤੜਕੇ ਤਾਂ ਮੈਂ ਰੱਖੂ ਇਹਦੀ ਵਿੜਕ ਫਿਰ।
ਰੱਖੀ ਗਈ।
ਮੈਂ ਤੈਨੂੰ ਫਿਰ ਫੜ ਕੇ ਦਿਖਾਊਂਗਾ।
ਆ ਫੜ ਲਈ ਫਿਰ। ਆਉਣਾ ਖੂਹੀ 'ਚ, ਖੂਹੀ 'ਚ ਜਾ ਕੇ ਆਉਣਾ।
ਨਾਲੇ ਅੜਕੋ ਚ ਪਾਣੀ ਸੁੱਟਿਆ ਕਰ।
ਨਾ ਜੀ ਨਾ, ਆਈ ਨਹੀਂ ਆਪਾਂ ਨੂੰ ਤਾਂ।
ਉਹ ਬਾਹਰ ਹੀ ਤੂੰ ਗੰਦ ਮਾਰ ਦਿੰਦਾ।
ਹੂੰ।
ਕੋਈ ਦੋ ਡੱਬੇ ਪਾਣੀ ਦੇ ਮਾਰ ਦੇ ਭੈਣ ਚੋਦ ਚ।
ਆਹ ਆ ਗਿਆ ਮੈਂ।
ਕੋਈ ਟਾਈਮ ਲੱਗਦਾ।
ਉਹ ਜਾ ਆਇਆ ਮੈਂ ਮਾੜਾ ਜਿਹਾ।
ਉਹ ਜਾ ਆਇਆ ਜੀ। ਘੱਟ ਕਰ ਲਿਆ ਕਰ।
ਹੈਂ?
ਘੱਟ ਕਰ ਲਿਆ ਕਰ।
ਕਾਹਦਾ ਕੱਟ?
ਹਾਂ।
ਆਹ ਨਸ਼ਾ ਬੜਾ ਚੰਗਾ ਸੀ ਭੈਣ ਚੋਦ, ਜਿਹੜਾ ਰਕਾਟ ਹੀ ਪੈਦਾ ਕਰ ਗਿਆ।
ਨਾਲੇ ਹੋਰੂ ਕਰੀ।
ਕੀ ਹੋਈ?
ਉਹ ਟੂਟੀ ਜੀ ਨੂੰ ਹੱਥ ਪਾ ਲਿਆ ਕਰ।
ਆ ਲਾ ਛੱਟ ਲੈ ਇੱਧਰੋਂ ਮੂੰਹ ਜੀ।
ਕੰਧਾਂ ਹਾਲਾਤ ਦਾ ਤੂੰ ਦਾ ਕੱਟੀ ਲਗਾ।
ਰੱਸਾ ਪਾ ਲਈ।
ਰੱਸੇ ਵਾਲਾ ਕੰਮ ਹੀ ਆ।
ਹੈਂ?
ਰੱਸੇ ਵਾਲਾ ਕੰਮ ਹੀ ਆ।
ਚੱਲ ਆ ਜਾ ਫਿਰ, ਦੇਖ ਲੈਨੇ ਦੋ ਹੱਥ।
ਟੂਟੀ ਨੂੰ ਫੜ ਕੇ ਜ਼ੋਰ ਲਾਈ ਜਾਂਦਾ, ਟੱਟੀ ਹੋ ਗਈ।
ਸਾਲਾ ਟੂਟੀ ਦਾ
ਛੋਟੇ ਨੇ ਸਾਰੀਆਂ ਕੰਧਾਂ ਹਾਲਾਤ।
ਬਣੀ ਨੀ ਗੱਲ ਯਾਰ।
ਆਓ।
ਔਖਾ ਹੀ ਵਾਲਾ ਭੈਣ ਚੋਦ ਦਾ।
ਮੇਰੀ ਗੱਲ ਮੰਨ ਲੈ ਕੰਜਰ ਦਿਆ, ਨਸ਼ਾ ਚੰਗਾ ਆਇਆ।
ਹੈਂ? ਨਸ਼ਾ?
ਹਾਂ।
ਨਸ਼ਾ ਤਾਂ ਹੈ ਹੀ ਚੰਗਾ ਫਿਰ। ਆਹ ਐਂ ਕਰ ਮਾੜਾ ਜਿਹਾ।
ਐਂ ਕਿ ਮੰਜੇ ਤੋੜੀ ਨਾ ਹੋਏ ਤੂੰ ਰਾਤ ਨੂੰ।
ਉਹ ਛੰਨ ਛੱਡਿਆ ਭੈਣ ਚੋਦਾ, ਨਾਲ ਥੁੱਕੀ ਜਾਏਗਾ ਉੱਤੇ ਐਵੇਂ।
ਆ ਥੁੱਕੀ ਜਾਊਂਗਾ।
ਪਤੀ ਹੈ ਤੇਰਾ।
ਮੈਂ ਤਾਂ ਉਹਦਾ ਬੱਠਲ ਰੱਖਦਾ ਨਾੜੀਆ ਸਰਾਣੇ।
ਆਹ ਬੱਠੇ ਨਾਲ ਉਹਦੇ ਫਰਸ਼ ਵਾਲੇ ਕਮਰੇ ਪਾਦਾ ਸਾਰਾ ਭੈਣ ਚੋਦਾ ਕੰਧਾਂ ਲਪੇਟੇ ਠੋਕ ਠੋਕ।
ਤੂੰ ਥੁੱਕਿਆ ਤੇ।
ਆਇਆ ਕੋਈ ਤੇਰਾ।
ਮੈਂ ਤਾਂ ਉਹਦਾ ਬੱਠਲ ਚ ਰੱਖਦਾ ਸਵਾ ਪਾ ਕੇ।
ਉਹ ਭੈਣ ਚੋਦਾ ਬਾਹਰ ਖੜਕੀ ਜਾਂਦਾ।
ਕਿਹੜਾ ਆ ਗਿਆ ਸੋਲੇ?
ਕਿਹੜਾ ਓਏ?
ਆਓ।
ਦਫ਼ਤਰ ਤੋੜੇਗਾ ਕਿਹੜਾ ਓਏ?
ਆਓ।
ਉਹ ਬਾਹਰ ਖੋਲੀ।
ਹੈ ਕਿਹੜਾ ਯਾਰ, ਲਟੇਰਾ ਤਾਂ ਨਹੀਂ ਕੋਈ?
ਲੁੱਟਣ ਆ ਗਿਆ ਬਈ ਆਪਾਂ ਨੂੰ।
ਹੈਂ?
ਲੁਕ ਜਾ।
ਕਿਉਂ ਹਾਂ ਓਏ, ਹੈ ਨਹੀਂ ਬਾਈ ਕੋਈ ਘਰੇ, ਮਰ ਜਾ।
ਹਾਂ।
ਘਰੇ ਹੈ ਨਹੀਂ ਕੋਈ, ਮਰ ਜਾ ਬਾਈ।
ਬਈ ਅਸੀਂ ਤਾਂ ਉਹਨਾਂ ਦੇ ਆ, ਰਾਖੀ ਵਾਲੇ ਆ।
ਹੈ ਹੈ ਨਹੀਂ ਘਰੇ, ਹੈ ਨਹੀਂ ਕੋਈ, ਮਰ ਜਾ।
ਉਹ ਤਾਇਆ,
ਮੁਰਜਾ ਇਹ ਰਾਖੀ ਵਾਲੇ ਆ।
ਉਹ ਬਾਹਰ ਖੋਲ ਦੇ।
ਤਾਇਆ ਕਹਿੰਦਾ, ਤਾਇਆ ਜਾਣੂ ਹੈ ਕੋਈ।
ਹੈਂ?
ਤਾਇਆ ਕਹੀ ਜਾਂਦਾ।
ਕਹਿੰਦੇ ਪੈਸੇ ਆਈ ਨਹੀਂ ਉਹਨਾਂ ਦੇ ਘਰੇ, ਪੈਸੇ ਆਈ ਨਹੀਂ ਘਰੇ।
ਕੌਣ ਆ ਬਾਈ?
ਮੈਂ ਜੈਲਾਂਗਾ।
ਬਾਈ ਸਾਡਾ ਸੋਨਾ ਤਾਂ ਗਹਿਣੇ ਪਿਆ, ਲੁੱਟੀ ਜਾਂ ਲੁੱਟਣਾ ਹੈ ਕੋਈ ਸੋਨਾ ਵਾ, ਕਦੇ ਗਹਿਣੇ ਪਿਆ।
ਉਹਨਾਂ ਕਹਿੰਦੇ ਪਿਆ
ਬਾਈ ਰੁਪਈਏ ਬੰਕ ਕੇ ਕਿਆ ਸਾਡੇ ਤਾਂ।
ਅੱਜ ਤਾਂ ਕਿਸ਼ਤ ਭਰਤੀ ਬਾਈ ਬਾਂਹ ਦੀ
ਹਾਂ।
ਉਹ ਤਾਇਆ,
ਸਿਉਣਾ ਵੇਚ ਕੇ।
ਹੋ।
ਉਹ ਮੈਂ ਮਾਘੀ ਕਾ ਜੈਲਾਂਗਾ।
ਜੱਲਾ ਉਹ ਜੱਲਾ।
ਮਾਘੀ ਮੇਲੇ ਤੇ ਆਇਆ ਕਹਿੰਦਾ।
ਓਏ ਉਹ ਮੁੰਡੇ ਦਾ ਆਪਣੇ ਦਾ ਯਾਰ ਦੋਸਤ ਹੈ।
ਮੁੰਡੇ ਉਹ ਤਖਤੇ ਪੰਨੂ ਪਾਏ ਯਾਰ।
ਹਾਂ, ਖੋਲ ਦਿਓ, ਦੇਖਾਂ ਭਲਾ।
ਹਾਂ। ਇਹਦਾ ਸਾਲ ਵਾਂਗੂ ਟੱਕਰਾਂ ਮਾਰ ਲੱਗ ਗਿਆ।
ਖਾਈ ਜਾ ਦੇਖ ਹੈ ਕਿਹੜਾ ਮੁੰਡਾ ਓਏ?
ਦੇਖ ਕੇ ਦੇਖ ਕੇ ਖੋਲ।
ਮੈਂ ਤਾਂ ਜੈਲਾਂਗਾ।
ਓਏ,
ਜੱਜਾ ਓਏ, ਜੱਜਾ ਯਾਰ।
ਸਿੱਧੀ ਭੈਣ ਜਾਲਾ ਫਿਰ ਤੂੰ।
ਜੱਜਾ ਉੱਲੂਆ ਇਕੱਠਾ ਹੋਈ ਜਾਂਦਾ। ਕਿਵੇਂ ਆਇਆ ਛੇਰਾ?
ਮੈਂ ਤਾਂ ਤੁਹਾਡੇ ਭੋਲੇ ਕੋਲ ਆਇਆ,
ਹਾਂ,
ਭੋਲੇ ਕੋਲ ਆਇਆ।
ਉਹ ਤਾਂ ਪੈ ਗਿਆ ਛੇਰਾ,
ਪੈ ਵੀ ਗਿਆ।
ਪੈ ਗਿਆ ਪੁੱਤੋ ਤਾਂ ਆਇਆ ਗਾ ਟੱਪਿਆ ਟੱਪਿਆ।
ਉਹ ਤਾਇਆ ਪੈਰੀ ਪੈਣਾ,
ਠੀਕ ਆ।
ਤੇਰੀ ਭੈਣ ਦੇ ਲੰਨ ਤੇ ਇਹਨੂੰ ਕੀ ਹੋ ਗਿਆ?
ਉਹ ਭੈਣ ਦਾ ਖਸਮ,
ਉਹ ਪੈਰੀ ਪੈਣਾ।
ਪੈਰੀ ਪੈਣਾ ਕਿ ਸਾਡੇ ਬਾਅਦ ਪੈਣਾ?
ਐ ਕਿਵੇਂ ਜੋ ਜਾਂਦਾ ਛੇਰਾ?
ਉਹ ਜੀ ਸਤਿ ਸ੍ਰੀ ਅਕਾਲ।
ਗਾਂ ਟੱਪ। ਸਤਿ ਸ੍ਰੀ ਅਕਾਲ ਪੁੱਤ।
ਭੋਲਾ ਅੱਗੇ ਪਿਆ ਫਿਰ, ਅੱਗੇ ਪਿਆ ਭੋਲਾ।
ਹੈਂ?
ਉਹ ਲੈ ਤਾਂ ਕੀ ਕਰਾਉਣਾ ਤੂੰ ਯਾਰ ਇਸ ਵੇਲੇ?
ਓਏ ਉਹਦੇ ਨਾਲ ਥੋੜ੍ਹੀ ਜਿਹੀ ਗੱਲਬਾਤ ਜੀ ਕਰਨੀ ਆ ਮੈਂ।
ਕਿਆ
ਕਾਹਦੀ ਪੁੱਤ?
ਉਹ ਬਾਂਹ ਤਾਂ ਕਣੂ।
ਬਾਹਰ ਬੂਰ ਵੇਚਣਾ ਉਹ? ਹੋਰ
ਮੈਂ ਐਂ ਕਹਿੰਦਾ ਸੀ ਅੱਜ ਸਾਡੀ ਰਾਤ ਦੀ ਪਾਣੀ ਦੀ ਵਾਰੀ ਸੀ।
ਉਹ ਤਾਂ ਪੈ ਗਿਆ ਪੁੱਤ।
ਫਿਰ ਤੂੰ ਲਾ ਲਾ ਕਿਉਂ ਮਕਾਨ ਆਪਦੀ?
ਹਾਂ, ਲਾ ਲਾ ਆਪਣੀ ਬਾਰੀ ਟੱਪ ਜੂ ਛੇਰਾ।
ਉਹ ਮੈਂ ਐਂ ਕਹਿੰਦਾ ਸੀ ਵੀ ਭੋਲੇ ਨੂੰ ਮਾੜਾ ਜਿਹਾ ਨਾਲ ਲੈ ਕੇ ਕਿਰਾ ਭਈਆ ਲਾ ਜਾਂਦੇ ਅਸੀਂ।
ਹਾਂ,
ਅੱਛਾ, ਨਹੀਂ ਲਾਉਣ ਲਿਆ ਸੋਚ
ਬੈਠਾ ਰੱਖ ਰੱਖੇ ਇਹਨਾਂ ਨੇ ਖੇਤ।
ਨਹੀਂ ਸਟਾਰਟਰ ਦੀ ਸੁੱਚ ਜੀ ਦੱਬ ਆਵਾਂਗੇ ਮਤਲੀ।
ਲਾਉਣ ਲਿਆ ਉਹਦੀ ਸੈਕਟਰ ਦੀ।
ਨਾ ਨਾ, ਅਸੀਂ ਮੁੰਡਾ ਨਾਲ ਲਾਉਣਾ ਰਾਤ ਨੂੰ ਯਾਰ ਲਾਈਟ ਤੇ।
ਉਹ ਮੈਂ ਨਾਲ ਜਾਊਂਗਾ।
ਨਾ ਨਾ, ਤਾਂ ਤੂੰ ਹੀ ਪੰਗੇ ਲੈ ਲਾ।
ਨਾ ਪੁੱਤ, ਉਹ ਤਾਂ ਸੌਂ ਗਿਆ ਉਹ ਤਾਂ।
ਚੱਲ ਮਾੜਾ ਜਿਹਾ ਜਾ ਤਾਂ ਆਉਣ ਦੇ ਮੈਨੂੰ।
ਉਹ ਨਹੀਂ ਉੱਠਦਾ।
ਉਹ ਪੈ ਗਿਆ ਖਤਮਾ, ਉਹ ਤਾਂ ਪੈ ਗਿਆ।
ਜਦੋਂ ਕਿਹਾ ਕਹਿੰਦਾ ਜਦੋਂ ਬਾਹਰ ਹੀ ਨਹੀਂ ਖੋਲਦਾ, ਸੌਂ ਗਿਆ।
ਤੈਨੂੰ ਮੈਂ ਕਿਹਾ ਨਾ ਨਸ਼ੇ ਨਸ਼ੇ ਕਰਦਾ ਲੱਗੀ ਜਾਂਦਾ ਜੋ ਡਿੱਗਿਆ।
ਉਹਦੇ ਕੋਲੇ ਤੂੰ ਲੜ ਕੇ ਆਇਆ ਹੋਇਆ ਅੱਧੀ ਰਾਤ
ਉਹ ਪਾਣੀ ਤਾਂ ਕਿਹਾ ਤੁਹਾਨੂੰ ਵੀ ਅੱਜ ਕਣਕ ਨੂੰ ਲਾਉਣਾ ਸੀ,
ਤੇ ਫਿਰ ਦੜੇ ਲਾਇਆ ਗਲ ਜਾ।
ਸਾਡੀ ਵਾਰੀ ਰਾਤ ਦੀ ਆ ਤਾਇਆ।
ਅੱਛਾ, ਰਾਤ ਦੀ ਹੈ,
ਨਾ ਨਾ, ਰਾਤ ਨਾ।
ਹਾਂ
ਰਾਤ ਦੀ ਹੂ ਬਈ।
ਸੱਚੀ ਸੌਂ ਗਿਆ ਕਿ ਗੱਪ ਮਾਰੀ ਜਾਂਦੇ ਹੋ?
ਨਹੀਂ ਪੈ ਗਿਆ ਪੁੱਤ, ਚੌੜ ਨਹੀਂ ਕਰਦਾ, ਪੈ ਗਿਆ ਉਹ ਤਾਂ। ਹੈਂ।
ਊਂ ਤਾਂ ਨਹੀਂ ਕਿਸੇ ਨੂੰ ਰਾਤ ਦੀ ਮੈਂ ਮੂੰਹ ਖੋਲਦਾ ਰਾਤ ਨੂੰ ਕਿਸੇ ਦੀ ਹੈ।
ਕੀ ਪਤਾ ਲੱਗਦਾ ਕਿਹੜੇ ਲੋਟੋ ਰਿਹਾ ਹੈ।
ਮੈਨੂੰ ਲੱਗਦਾ ਜੈਲਿਆ ਐਂ ਤਾਂ ਫੋਹ ਨਹੀਂ ਪੈਣਾ ਆਪਣਾ।
ਹੋਰ ਕਿਵੇਂ ਪਾਵੇਂਗਾ?
ਉਹਦਾ ਕੁਛ ਨਹੀਂ ਤਾਂ ਮੈਂ ਤਾਂ ਆਪਦੀ ਗੱਲ ਕਰਦਾ ਸੀ।
ਅੱਛਾ,
ਚੱਲ ਜਾਣਾ ਹੀ
ਹਾਂ ਹਾਂ
ਕਰੂ ਗੱਲ ਕੋਈ।
ਛੇਰਾ,
ਹਾਂ, ਘਰੂ ਗੱਲ ਕਰਦਾ ਸੀ।
ਚੱਲ ਬਾਈ ਜਾ।
ਹਾਂ
ਲੱਗ ਜਾ ਪਰਾਉਣਿਆ, ਬਾਦ ਲੱਗੇਗਾ ਤਾਂ।
ਚੱਲ ਕੋਈ ਨਹੀਂ, ਬਾਈ ਜਾ ਸ਼ਰਾ।
ਕੋਈ ਨਸ਼ਾ ਪਤਾ ਕਰਦਾ ਹੋਇਆ ਜੇ ਤੁਰਦਾ?
ਉਹ ਨਾ ਨਾ,
ਹੋਰ
ਨਸ਼ਾ ਨਹੀਂ ਕਰਦਾ ਕਿਤੇ।
ਉਹ ਰਾਤ ਟਰੈਕਟਰ ਮੰਡੀ ਤੋਂ ਲੈ ਕੇ ਆਇਆ ਨਵਾਂ।
ਤੂੰ ਤਾਂ ਪਤੰਦਰਾ ਆਏ ਜੇ ਕੱਸੇ ਜੇ ਮਰਦਾ ਸਕਾਉਟ ਟਰੈਕਟਰ ਨੂੰ।
ਓਏ ਉਹ ਟਰੈਕਟਰ ਤੇ ਥੱਕ ਗਏ ਬੈਠੇ
ਓਏ ਤਾਂ
ਅੱਛਾ,
ਬੈਠੇ। ਹਾਂ,
ਚੱਲ ਕੋਈ ਨਹੀਂ ਪੁੱਤ, ਤੜਕੇ ਮਿਲ ਲਈ ਉਹਨੂੰ, ਕੰਮ ਹੈ ਤਾਂ ਕੋਈ।
ਐ ਜਾਂ ਕੀ ਭੈਣ ਚੋਦਾ ਗੰਨੇ ਲੱਦੇ ਸੀ ਦੱਸ।
ਉਹ ਬੜੀ ਦੂਰੋਂ ਲੈ ਆਇਆ, ਮੁਕਤਸਰ ਮੰਡੀ ਤੋਂ ਲੈ ਕੇ ਆਇਆ।
ਤੜਕੇ ਤੜਕੇ ਮਿਲ ਲਈ।
ਠੀਕ ਆ।
ਅੱਛਾ, ਮੁਕਤਸਰ ਮੰਡੀ ਤੇ ਵਾਕਿਆ ਮੂੰਹ ਤਾਂ ਤੇਰਾ ਮੁਕਤਸਰ ਜਾਣ ਵਾਲਾ ਹੀ ਲੱਗਦਾ।
ਹਾਂ, ਨਾ ਨਾ, ਬੜੇ ਵਾਲੇ ਪੈਸੇ ਪਏ ਸੀ ਵਾਲੇ ਸਾਡੇ ਕੋਲੇ ਸਾਂਭੇ।
ਅੱਛਾ
ਹਾਂ, ਫੋੜ ਲੈ ਕੇ ਆਏ ਆ, ਦਮਾ ਪਿੰਡ ਚੋਂ ਰਿਕਾਰਡ ਤੋੜਦਾ ਅਸੀਂ।
ਹਾਂ, ਗਾਲ ਚੱਕ ਦੇ ਚੱਕ ਦੇ।
ਚੱਲ ਵਧਾਈਆਂ ਹੁਣ ਪੁੱਤ।
ਹਾਂ,
ਹਾਂ, ਕਮਾਈ ਮੁੜਕੇ ਦੀ ਕਰੀ ਵੀ ਤਾਂ ਕਿਉਂ ਜਾਵੇਂ, ਕਿਉਂ ਮਕੰਦ?
ਉਹ ਮਰੀ ਜਾਂਦਾ, ਗੱਪ ਮਰੀ ਜਾਂਦਾ, ਕਿਹੜਾ ਭਾਂ ਦੀ ਨਾਟ ਗਿਰਨ ਲਿਆ।
ਆਏ ਤਾਂ ਮਿੱਤਰਾ ਇਹਨਾਂ ਨੇ ਫੋਹ ਹੀ ਨਹੀਂ ਪੈਣ ਦੇਣਾ ਭੋਲੇ ਨੂੰ ਕਹਿਣਾ ਗਾ ਕੰਧ ਹੀ ਟੱਪਿਆ।
ਉਹ ਗਾਲ ਤਾਂ ਉਹ ਪਿੱਲਾ ਕੀ ਫਸਾ ਇਹਦਾ ਇਹਦੇ ਨਾਲ ਜਾਰੀ ਆ
ਇਹਦੇ ਨਾਲ ਹੀ ਰਹਿੰਦਾ ਉਹ ਕਿ ਹੋਰ
ਆਈ ਦੇ ਚੰਦ ਨਾਲ। ਇਹ ਤਾਂ ਜਮਾ ਪੱਟੂ ਆਪਣੇ ਜਵਾਕ ਜੇ ਨੂੰ
ਲੈ ਪੁੱਤ ਨਾਲ ਹੀ ਰੱਖਣਾ, ਤਾਂ ਹੀ ਕਹਿੰਦਾ ਸੀ ਨਸ਼ੇ 'ਚ ਪੈ ਗਿਆ ਉਹ।
ਗਾਲੂ ਵਾਲਾ ਵਾ। ਇਹਦੇ ਨਾਲ ਤਾਂ ਗੱਲ ਤਾਂ ਮੈਂ ਦੇਖ ਲਈ, ਤੋਰ ਹੀ ਦੇਖ ਲਈ, ਤੇਰੀਆਂ ਗੱਲਾਂ ਹੀ ਦੇਖ ਲੈ।
ਹਾਂ
ਭੋਲੇ ਨੂੰ ਕਹਿੰਦਾ ਵੀ ਯਾਰੀ ਛੱਡ ਦੇ ਪਹਿਲੇ ਦਿਨ।
ਨਾ ਨਾ, ਮੈਨੂੰ ਪਤਾ ਲੱਗਾ ਨਸ਼ੇ 'ਚ ਪੈ ਗਿਆ। ਤਾਂ ਸੰਭਾਲ ਲਿਆ ਜੇ ਸੰਭਲਦਾ ਭਾਈ, ਆਪਣੀ ਨਾ ਰੁੱਛ ਲਈ। ਮੈਂ ਤਾਂ ਕਹਿਣ ਦਾ ਫਰਜ਼ ਬਣਦਾ ਸੀ, ਕਹਿ ਤਾਂ ਆਪਾਂ ਤਾਂ।
ਆ ਤਾਂ ਯਾਰ ਮੈਨੂੰ ਯਾਰ ਮੈਂ ਚਿੰਤਾ ਲਾਤੀ ਯਾਰ ਮਕਾਨ
ਹਾਂ ਪਤਾ ਲੈ ਲਾ ਹੁੰਦਾ ਪੈ ਗਿਆ ਕਿ ਕਿੱਧਰ ਹੈ।
ਲਵਾਂ ਮੇਰੇ ਕਵੇਂ ਭਲਾ
ਚੱਲ ਪੈ ਗਿਆ ਉਹ, ਹੁਣ ਬਿੜਕ ਲੈ ਕੇ ਕੀ ਕਰੇਗਾ, ਤੜਕੇ ਪੁੱਛਾਂਗੇ।
ਹੈ, ਕਿਤੇ ਟੈਲੀਫੋਨ ਤੇ ਨਾ ਲੱਗਿਆ ਖੜਾ ਹੋਵੇ।
ਨਾ ਨਾ, ਤੜਕੇ ਕਹਿ ਦਾਂਗੇ ਉਹਨੂੰ, ਸਮਝਾ ਦਾਂਗੇ ਉਹਨਾਂ ਨਾਲ ਯਾਰੀ ਛੱਡ।
ਇੱਕ ਉਹਨੂੰ ਵੱਡਾ ਮੋਬਾਈਲ ਨਾ ਦੇ ਭੋਲੇ ਨੂੰ ਲੈ ਕੇ, ਉਹ ਬੁੜੀਆਂ ਦੇਖੀ ਜਾਂਦਾ ਸਾਰਾ ਦਿਨ ਟੈਲੀਫੋਨ 'ਚ ਆ ਕੇ।
ਹੈਂ ਆ ਨਾ ਵੱਡਾ ਨਹੀਂ ਲੈਂਦੇ ਨਾ ਜੀ ਨਾ, ਛੋਟਾ
ਹੋਰ ਆ ਬਾਟਲਾ ਜਿਹਾ ਰੱਖ
ਜਮਾ ਛੋਟਾ ਹੈ ਕਾਂਚਾ,
ਗੱਲ ਜੂ ਨਹੀਂ।
ਵੱਡਾ ਨਹੀਂ। ਲੁੱਚੀਆਂ ਦੇਖਦੇ ਆ, ਮੈਨੂੰ ਸਾਰਾ ਪਤਾ ਹੈ ਕਿ
ਹਾਂ, ਅੱਧੇ ਤਾਂ ਉਹ ਹੀ ਗਲ ਜਾਂਦੇ ਆ ਮੋਬਾਈਲ ਦੇਖ ਦੇਖ ਕੇ ਹੀ।
ਤੇ ਹੋਰ।